ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਚੱਲੇ ਹਾਂ ਆਪਣੇ ਵਾਲੀ Swift ਚੱਕਣ, EGR ਬਾਲ ਸਾਫ਼ ਕਰਾਉਣ ਦੇ ਵਾਸਤੇ ਆਪਾਂ ਬਰਨਾਲੇ ਛੱਡ ਆਏ ਸੀ। ਤੇ ਹੁਣ ਆਪਾਂ ਚੱਕਦੇ ਹਾਂ ਆਪਣੇ ਵਾਲਾ ਛੋਟਾ ਜਹਾਜ਼ ਤੇ ਉਹਨੂੰ ਲੈ ਕੇ ਚੱਲਾਂਗੇ ਬਰਨਾਲੇ ਨੂੰ। ਉੱਥੋਂ ਮੋੜ ਲਿਓ ਨਾਲ ਕਦੋਂ ਚੱਕਾਂਗੇ ਬੰਦਾ। ਇੱਕ ਮਿੰਟ, ਚਾਬੀ ਕਿੱਧਰ ਫੜੀ ਆ? ਆਪਾਂ ਪਹੁੰਚ ਚੁੱਕੇ ਆਪਣੀ 0032 ਦੇ ਕੋਲ ਤੇ ਕੱਲ੍ਹ ਵਾਲਾ ਮਾਹੌਲ ਹੀ ਆ ਸਾਰਾ ਲਗਭਗ, ਅੱਜ ਵੀ ਖਿਲਰੀ ਪਈ ਆ। ਤੇ ਨਾਲ ਜੱਸੀ ਚੱਕ ਲਿਆ ਜੀ। Good morning.
Good morning, ਸਤਿ ਸ਼੍ਰੀ ਅਕਾਲ।
ਹੁਣ ਤਾਂ ਵੈਸੇ ਤੂੰ ਸੌਣਾ ਹਲੇ। ਤੇ ਆਹ ਪਿਆ EGR ਬਾਲ ਤੇ ਬੱਬੂ ਮੈਨੂੰ ਲੱਗਦਾ ਆਸੇ ਪਾਸੇ ਜੇ ਭਟਕਦਾ ਫਿਰਦਾ ਹੋਣਾ। ਤੇ ਅੱਜ ਇਹਨੂੰ ਮਿੱਤਰੋ ਰੈਡੀ ਕਰ ਦਾਂਗੇ ਸਾਫ਼ ਸੂਫ ਕਰਕੇ, ਤੇ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਆਹ ਆ ਗਿਆ ਮਿੱਤਰੋ ਜੁਗਾੜ ਦਾ। ਠੀਕ ਹੈ, ਇਹਦੇ 'ਚ ਆਹ ਹੁੰਦੇ ਆ ਸੁਰਾਖ ਵੱਡੇ। ਕਹਿੰਦਾ 12, 2, 4, 5, 6, 7। ਸਿਰਫ ਸੱਤ ਸੁਰਾਖ ਜਾਗਦੇ ਆ, ਬਾਕੀ ਮਿੱਤਰੋ ਜਮਾਂ ਗੱਚ ਹੋਇਆ ਪਿਆ ਕੰਮ। ਦੇਖਦੇ ਆ ਇਹਨੂੰ ਸਾਫ਼ ਕਰਕੇ ਕੀ ਗੱਲਬਾਤ ਬਣਦੀ ਆ ਹੁਣ। ਇਹਨੂੰ ਬੜੇ ਚੁਗਲੇ ਨੂੰ ਵਿੱਚ ਹੀ। ਤੇ ਮਿੱਤਰੋ ਚੱਲ ਪਿਆ ਕਲੀਨਿੰਗ ਵਾਲਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਸਾਰਾ ਕੁਝ ਇਹਦੇ 'ਚ ਹੀ ਹੁੰਦਾ ਹੈ ਯਾਰ, ਇਹਦੇ 'ਚ ਹੀ ਹੁੰਦਾ ਸਾਰਾ ਕੁਝ।
ਹਾਂ।
ਇਹ ਵਿੱਚੋਂ ਹਜੇ ਟੇਢਾ ਤਾਂ ਨਹੀਂ ਕਰਿਆ, ਨਿਕਲਿਆ ਨਹੀਂ ਮਾਲ ਇਹ ਚੋਂ ਹਜੇ ਉਹਨਾਂ?
ਪਹਿਲਾਂ ਕਰਤਾ ਸੀ।
ਤਾਂ ਹੀ ਕਾਲਾ ਹੋਇਆ ਪਿਆ ਥੱਲੇ ਸਾਰਾ। ਮਿੱਤਰੋ ਦੁਬਾਰਾ ਵਧੂ ਕਹਿੰਦੇ ਐਵਰੇਜ ਵੀ, ਪਿਕਅਪ ਵੀ, ਸਾਰਾ ਕੁਝ ਵਧੂਗਾ ਦੁਬਾਰਾ।
ਹਾਂ।
ਇਹ ਬਾਨਾ ਕਾਲਾ ਹੋਇਆ ਪਿਆ ਸਾਰਾ। 6:15 ਦਾ ਟਾਈਮ ਹੋ ਗਿਆ ਤੇ ਹੁਣ ਕਿਤੇ ਜਾ ਕੇ ਆਪਣੀ ਗੱਡੀ ਹੋ ਚੁੱਕੀ ਆ ਓਕੇ। ਤੇ ਇਹਦੀਆਂ ਯਾਰ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ, ਅੱਜ ਖਰਚਾ ਹੋਇਆ ਮੋਟਾ ਆਪਣਾ। EGR ਬਾਲ ਸਾਫ਼ ਕਰਾਉਂਦੇ ਕਰਾਉਂਦੇ ਸੱਪ ਨਿਰੇ ਹੀ ਲਈ ਫਿਰਦੇ ਸੀ ਆਪਾਂ। ਜਿਵੇਂ ਕਿ ਸਭ ਤੋਂ ਪਹਿਲਾਂ ਜਿਹੜੀਆਂ EGR ਬਾਲ ਵਾਲੀਆਂ ਜਿੰਨੀਆਂ ਪਾਈਪਾਂ ਨੇ, ਉਹਨਾਂ ਦੇ ਵਿੱਚੋਂ ਤਿੰਨ ਪਾਈਪਾਂ ਨੇ ਜਮਾਂ ਪਾਟੀਆਂ ਹੋਈਆਂ ਸੀ, ਉਹ ਨਵੀਆਂ ਪਾਈਆਂ। ਲਗਭਗ ਚਾਰ ਤੋਂ ਪੰਜ ਪਾਈਪਾਂ ਉਹਦੇ ਟੋਟਲ ਹੁੰਦੀਆਂ, ਚਾਰ ਤੋਂ ਪੰਜ, ਚਾਰ ਪੰਜ ਹੀ ਆਪਾਂ ਨਵੀਆਂ ਪਾਤੀਆਂ, ਜੂੜ ਹੀ ਵੱਢਤਾ। ਉਦੋਂ ਬਾਅਦ ਦੇ ਵਿੱਚ ਜਿਹੜੀ ਇੱਕ ਵਾਟਰ ਬਾਡੀ ਹੁੰਦੀ ਆ ਆਪਣੇ, ਇਹ ਕੰਪਨੀ ਫਿਟਡ ਸੀਗੀ, ਇਹਦੇ ਨਾਲ ਲੱਗੀ ਵੀ, ਉਹ ਹੁੰਦੀ ਆ ਲੋਹੇ ਦੀ, ਲੋਹੇ ਦੇ ਕਾਪਰ ਮਿਕਸ ਜਿਹਾ ਹੁੰਦਾ ਐਲੂਮੀਨੀਅਮ ਟਾਈਪ ਜੇ, ਉਹ ਆਉਂਦੀ ਆ ਉਹਦੀ। ਤੇ ਉਹਨੂੰ ਜਰਜੀ ਲੱਗ ਗਈ ਨਾ, ਉਹਦਾ ਜਿਹੜੇ ਮੂਹਰੇ ਜਿਹਦੇ ਉੱਤੇ ਪਾਈਪਾਂ ਚੜਾਉਣ ਵਾਲਾ ਜੁਗਾੜ ਜਿਹਾ ਹੁੰਦਾ, ਉਹ ਵੀ ਖਰਾਬ ਹੋਇਆ ਵਾ ਸੀਗਾ। ਤੇ ਆਪਾਂ ਵਾਟਰ ਬਾਡੀ ਆ ਜਿਹੜੀ ਉਹ ਵੀ ਚੇਂਜ ਕਰਤੀ ਉਹਦੀ, ਉਹ ਪਲਾਸਟਿਕ ਦੀ ਲੈ ਕੇ ਲਾਤੀ ਉਹਨਾਂ ਤੋਂ, ਜਮਾਂ ਓਕੇ ਕਰਤਾ ਉਹਦਾ ਕੰਮ ਵੀ। ਭੁੱਖੇ ਭਾਣੇ ਖਾਲੀ ਪੇਟ ਅੱਜ ਮਿੱਤਰੋ ਸਾਨੂੰ ਐ ਸੀਗਾ ਵੀ 12 ਵਜੇ ਗੱਡੀ ਵਿਹਲੀ ਹੋ ਜੂਗੀ, ਤੇ ਅੱਜ 6 ਵਜੇ ਕਿਤੇ ਜਾ ਕੇ ਆਪਣਾ ਖਹਿੜਾ ਛੁੱਟਿਆ। ਤੇ ਪਰਫਾਰਮੈਂਸ ਦੀ ਜੇ ਗੱਲ ਕਰੀਏ, ਉਹ ਹੋ ਗਈ ਜਮਾਂ ਇੱਕ ਨੰਬਰ ਆ। ਐਵਰੇਜ ਦਾ ਤਾਂ ਹਜੇ ਤੁਹਾਨੂੰ ਕਹਿ ਨਹੀਂ ਸਕਦੇ, ਕਿਉਂਕਿ ਹਲੇ ਆਪਾਂ ਬਾਜ਼ਾਰ 'ਚ ਹੀ ਫਿਰਦੇ, ਨਿਕਲੇ ਨਹੀਂ ਗਏ, ਤੇਲ ਤੂਲ ਪਵਾ ਕੇ ਉਦੋਂ ਬਾਅਦ 'ਚ ਪਤਾ ਲੱਗੂ ਐਵਰੇਜ ਦਾ ਵੀ ਕਿੰਨੀ ਐਵਰੇਜ ਵੱਧਦੀ ਆ, ਕਿੰਨਾ ਖਰਚਾ, ਕਿਵੇਂ ਖਰਚਾ ਘਟਾਉਂਦੀ ਆ ਕਿ ਘਟਾਉਂਦੀ ਨਹੀਂ। ਤੇ ਜੇ ਗੱਲ ਕਰੀਏ ਪਿਕਅਪ ਦੀ, ਜਿਹਦਾ ਕਰਕੇ ਆਪਾਂ ਮੇਨ ਪਰਪਸ ਆਪਣਾ ਇਹ ਸੀ ਵੀ ਪਿਕਅਪ ਘਟ ਗਈ ਸੀਗੀ ਅੱਗੇ, ਥੱਲਿਓਂ ਨਿਕਲਣੋਂ ਹਟ ਗਈ ਸੀ ਗੱਡੀ। ਤੇ ਹੁਣ ਪਿਕਅਪ ਦੇ ਵਿੱਚ ਤਾਂ ਜਿਵੇਂ ਕਰੀਏ ਪਰਫਾਰਮੈਂਸ ਹੋ ਗਈ ਜਮਾਂ ਬੈਸਟ, ਇੱਕ ਨੰਬਰ ਮਾਹੌਲ ਹੀ ਆ ਹੁਣ, ਜਮਾਂ ਪੂਰੀ ਫੁੱਲ ਬੈਸਟ ਆ, ਉੱਤੇ ਚੜ੍ਹਦੀ ਆ ਅਗਲੇ ਜਾ ਕੇ ਜਮਾਂ।
ਤੇ ਇਹਦੇ ਉੱਤੇ ਆਪਣੀ ਟੋਟਲ ਖਰਚਾ ਆਇਆ 2500 ਰੁਪਏ ਦਾ ਤਾਂ ਪਾਈਪਾਂ ਪੂਪਾਂ, ਉਹ ਪੰਪ ਵਾਟਰ ਵਾਲਾ, ਪਾਣੀ ਵਾਲੀ ਜਿਹੜੀ ਉਹ ਪੰਪ ਜਿਹਾ ਹੁੰਦਾ ਸਾਈਡ ਤੇ ਲੱਗਿਆ, ਉਹ ਆ ਗਿਆ, ਪਾਈਪਾਂ ਹੋ ਗਈਆਂ ਤੇ ਲੇਬਰ ਹੋ ਗਈ ਉਹਦੀ ਬਾਈ ਦੀ 1000 ਰੁਪਿਆ, 3500 ਤੇ ਲਗਭਗ ਮੈਨੂੰ ਲੱਗਦਾ ਯਾਰ 4 ਤੋਂ 5000 ਰੁਪਏ ਨਿੱਕਾ ਮੋਟਾ ਸਮਾਨ ਜਾਂ ਹੋਰ ਲਿਆਂਦਾ ਸੀ, ਜਿਵੇਂ ਕਲੰਪ ਹੋ ਗਿਆ, ਇਹ ਜਿਹਾ 5000 ਰੁਪਏ ਦੇ ਆਸ-ਪਾਸ ਮੀਟਰ ਆ ਜਿਹੜਾ ਘੁੰਮ ਘੁਮਾ ਕੇ ਵਗ ਗਿਆ। ਤੇ ਮਾਹੌਲ ਹੋ ਗਿਆ ਜਮਾ ਇੱਕ ਨੰਬਰ। 5000 ਰੁਪਏ ਲਾ ਕੇ ਆਪਾਂ ਤਾਂ ਖਰਚਾ ਕਰਕੇ ਮੋਟਾ 2 ਦਿਨਾਂ ਦੇ ਵਿੱਚ ਹੁਣ ਵਾਪਸ ਪਰਤ ਰਹੇ ਆ ਲੈ ਕੇ ਅੱਜ 0032 ਨੂੰ। ਜਾ ਕੇ ਪਹਿਲਾਂ ਤੈਨੂੰ ਧੋਣਾ ਸਮਾਰ ਕੇ, ਪਹਿਲਾਂ ਧੋ ਕੇ ਲੈ ਕੇ ਆਂਦੀ ਸੀ, ਵਿੱਚੋਂ ਤਾਂ ਜਮਾ ਓਕੇ ਆ ਕਿਉਂਕਿ ਵਿੱਚ ਕਿਹੜਾ ਵੀ ਬੜਿਆ ਸੀ। ਤੇ ਬਾਹਰੋਂ ਜੇ ਆਪਾਂ ਗੱਲ ਕਰੀਏ, ਜਿਵੇਂ ਆਹ ਹੁਣ ਸੀਸਾ ਦੇਖੋ ਮਿੱਤਰੋ, ਇੱਦਾਂ ਕਾਲੇ ਹੱਥ ਹੁੱਥ ਜੇ ਬਹੁਤ ਨਟ ਤੇ ਚਾਰ ਸਫੇਰੇ ਬੁਰਾ ਹਾਲ ਆ। ਤੇ ਹੁਣ ਜਾ ਕੇ ਇਹਨੂੰ ਆਪਾਂ ਕੇਰਾਂ ਕਰਾਂਗੇ ਵਾਸ਼, ਅੱਜ ਕਰੀਏ ਨਹੀਂ ਕੱਲ ਨੂੰ ਕਰਾਂਗੇ ਯਾਰ, ਅੱਜ ਤਾਂ 6:15 ਹੋਏ ਪਿਆ, ਟਾਈਮ ਬਹੁਤ ਹੋ ਗਿਆ, ਜਾ ਕੇ ਪਹਿਲਾਂ ਖਾਈਏ ਕੁਛ ਘਰੇ। ਤਲਿਆ ਵਾ ਸਮਾਨ ਬੰਦ ਕਰਨ ਕਰਕੇ ਆਇਆ ਯਾਰ, ਇਹਨਾਂ ਦਾ ਹੈਲਥ ਘੈਂਟ ਰਹਿੰਦੀ ਆ ਉਹਦੇ ਨਾਲ। ਹੇਮਕੁੰਟ ਸਾਹਿਬ ਯਾਤਰਾ ਕਰਾਂਗੇ, ਉਹਦੇ ਤੁਰਨ ਤਾਰਨ 'ਚ ਦਿੱਕਤ ਨਹੀਂ ਆਉਣੀ। ਤੇ ਇਹਦੇ ਉੱਤੇ ਆਪਣੇ ਲਾ ਕੇ ਮੋਟੇ ਪੈਸੇ ਤੇ ਹੁਣ ਆਪਾਂ ਵਾਪਸ ਪਰਤ ਰਹੇ ਹਾਂ। ਤੇ ਹੱਥ ਹੁੱਥ ਆਪਾਂ ਆਪਦੇ ਵੀ ਕਾਲੇ ਕਰ ਲਏ ਸੀ ਨਾਲ ਖੋਲ ਖੋਲ ਆਉਂਦੇ ਹੋਏ ਧੋ ਕੇ ਆਏ ਆਂਗੇ। ਤੇ ਮਾਹੌਲ ਇੱਕ ਨੰਬਰ 'ਚ ਆ। ਤੇ ਹੁਣ ਜਾ ਕੇ ਮਿੱਤਰੋ ਪਿੰਡ ਨੂੰ ਕਰਦੇ ਆ ਪਾਰਕ, ਫਿਰ ਦੇਖਦੇ ਆ ਕੀ ਬਣਦਾ। ਦੇਖੋ ਮਿੱਤਰੋ, ਆਹ ਚੀਜ਼ ਦੀ ਗੱਲ ਕਰਦਾ ਸੀ, ਦੇਖੋ ਲੁੱਟ ਲਿਬੜੀ ਪਈ ਸਾਰੀ, ਉਹ ਨਟ ਜਮਾ ਕਾਲਾ ਹੋਇਆ ਪਿਆ, ਕੰਮ ਟੇਢਾ। ਫਾਈਨਲੀ ਮਿੱਤਰੋ, ਅੱਜ ਵਾਲੇ ਵਲੌਗ ਨੂੰ ਕਰਦੇ ਆ ਆਪਾਂ ਇੱਥੇ ਹੀ ਖਤਮ। ਤੇ ਅੱਜ ਤੁਹਾਨੂੰ ਜਰਨੀ ਸਾਰੀ ਦੱਸ ਦਿੱਤੀ ਤੇ ਨਹਾ ਨੂਹ ਕੇ ਹੁਣ ਹੋ ਗਏ ਵਿਹਲੇ। ਪਹਿਲਾਂ ਤਾਂ ਯਾਰ ਹੱਥ ਪੈਰ ਕਾਲੇ ਕਰੀ ਫਿਰਦੇ ਸੀ। ਤੇ ਸੁਬਾਹ ਆਪਣੀ 0032 ਨੂੰ ਕਰਾਂਗੇ ਵਾਸ਼, ਉਸ ਤੋਂ ਬਾਅਦ ਕੱਢਾਂਗੇ ਤੁਹਾਡੇ ਵਾਸਤੇ ਇੱਕ ਨਵਾਂ ਵਲੌਗ, ਸੱਪ ਨਵਾਂ ਤਿਆਰ ਪਿਆ। ਤੇ ਦੱਬ ਕੇ ਅੱਜ ਵਾਲੇ ਵਲੌਗ ਨੂੰ ਕਰ ਦਿਓ ਸ਼ੇਅਰ, ਜਿਹੜੇ ਵੀ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।